ਤੇ ਦੋਸਤੋ, ਹਾਈ ਕੋਰਟ ਦੀ ਫਟਕਾਰ ਤੋਂ ਬਾਅਦ ਹਾਈ ਕੋਰਟ ਨੇ ਖੱਟਰ ਸਰਕਾਰ ਨੂੰ ਫਟਕਾਰ ਲਾਤੀ ਆ ਵੀ ਦਿੱਲੀ ਦਾ ਹੱਕ ਬਣਦਾ ਕਿਸਾਨਾਂ ਨੂੰ ਰੋਕਣ ਦਾ, ਹਰਿਆਣਾ ਦਾ ਹੱਕ ਨਹੀਂ ਬਣਦਾ। ਹਰਿਆਣਾ ਨੇ ਕਿਸਾਨਾਂ ਨੂੰ ਤੇ ਆਮ ਜਨਤਾ ਨੂੰ ਕਿਉਂ ਰੋਕਿਆ ਤੇ ਸੜਕਾਂ ਦੇ ਵਿੱਚ ਏਡੇ ਵੱਡੇ ਖੱਡੇ ਕਿਉਂ ਕੱਢੇ ਨੇ? ਤਾਂ ਦੋਸਤੋ, ਇਹਨਾਂ ਖੱਡਿਆਂ ਨੂੰ ਕਿਸਾਨ ਜਥੇਬੰਦੀਆਂ ਟੱਪ ਕੇ ਗਈਆਂ ਨੇ, ਜਿਵੇਂ ਕਿ ਦਿਖਾ ਦਿਓ ਤੁਸੀਂ ਅੱਗੇ ਕਿੱਦਾਂ ਇਹਨਾਂ ਨੇ ਕਿੱਲ ਲਾ ਰੱਖੇ ਨੇ ਤੇ ਆਮ ਪਬਲਿਕ ਜਿਨ੍ਹਾਂ ਨੇ ਹਰਿਆਣੇ 'ਚ ਐਂਟਰ ਕਰਨਾ ਜਾਂ ਆਉਣਾ ਜਾਣਾ, ਉਹਨਾਂ ਨੂੰ ਵੀ ਤੰਗ ਕੀਤਾ ਗਿਆ ਹਰਿਆਣਾ ਪੁਲਿਸ ਵੱਲੋਂ। ਤਾਂ ਹਾਈ ਕੋਰਟ ਨੇ ਬਹੁਤ ਤਗੜੀ ਫਟਕਾਰ ਲਾਈ ਹੈ ਜੀ। ਉਹਨਾਂ ਨੇ ਕਿਹਾ ਵੀ ਦਿੱਲੀ ਜਾਣੇ, ਦਿੱਲੀ ਰੋਕੇ, ਹਰਿਆਣਾ ਦੇ ਵਿੱਚ ਜਦੋਂ ਧਰਨਾ ਲੱਗਣਾ ਹੀ ਨਹੀਂਗਾ, ਫਿਰ ਇਹਨਾਂ ਨੇ ਕਿਉਂ ਰੋਕਿਆ? ਇਹ ਹਾਈ ਕੋਰਟ ਦੀ ਫਟਕਾਰ ਆਈ ਆ। ਦੇਖ ਲੈ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਥੱਲੇ ਕਿੱਲ ਗੱਡੇ ਹੋਏ। ਦੋਸਤੋ, ਆਹ ਤਾਰ ਆ ਨਾ ਜਿਹੜੀ ਬੰਦੇ ਦੇ ਵੱਜ ਜੇ ਤਾਂ ਬੰਦੇ ਦਾ ਜ਼ਖਮ ਕਦੀ ਬਚਦਾ ਨਹੀਂਗਾ ਤੇ ਉੱਥੇ ਹਮੇਸ਼ਾ ਤਾਰ ਇਹ ਛਪੀ ਰਹਿੰਦੀ ਹੈ, ਐਡੀ ਦਰਦਨਾਕ ਤਾਰ ਆ ਜੀ। ਆਹ ਦੇਖ ਲਓ ਤੁਸੀਂ, ਤਾਰਾਂ ਵੱਲ ਰੱਖੀਆਂ ਹਰਿਆਣਾ ਪੁਲਿਸ ਨੇ ਬੜੇ ਤਗੜੇ ਪ੍ਰਬੰਧ ਕੀਤੇ। ਅੱਗੇ ਦੇਖੋ ਜੀ ਤੁਸੀਂ, ਵੱਡੇ ਵੱਡੇ ਪੱਥਰ ਰੱਖੇ ਗਏ ਨੇ ਤਾਂ ਜੋ ਕਿਸਾਨ ਇਹਨਾਂ ਨੂੰ ਪਾਸੇ ਨਾ ਕਰ ਸਕਣ, ਲੇਕਿਨ ਕਿਸਾਨਾਂ ਨੇ ਇਹਨਾਂ ਮੁਸ਼ਕਲਾਂ ਨੂੰ ਪਾਰ ਕੀਤਾ ਹੋਇਆ ਜੀ। ਇਹਨਾਂ ਮੁਸ਼ਕਲਾਂ ਨੂੰ ਪਾਰ ਕਰਕੇ ਕਿਸਾਨ ਇੱਥੋਂ ਟੱਪ ਚੁੱਕੇ ਆ ਜੀ। ਇਹ ਰਤੀਏ ਵਾਲੇ ਪਾਸੇ ਦੀ ਗੱਲ ਹੈ ਜੀ। ਅੱਗੇ ਦੇਖੋ, ਬਛਾਰਾਂ ਵਾਸਤੇ ਕੈਂਟਰ ਰੱਖੇ ਹੋਏ ਜੀ, ਸਾਹਮਣੇ ਦੇਖ ਸਕਦੇ, ਜੇਸੀਬੀਆਂ ਵਗੈਰਾ ਲਿਆ ਕੇ ਰੱਖੀਆਂ ਹੋਈਆਂ ਨੇ ਵੀ ਅੱਗੇ ਚੱਕ ਚੱਕ ਕੇ ਅਸੀਂ ਪੱਥਰ ਰੱਖ ਸਕਦੇ। ਦੋਸਤੋ, ਹਾਈ ਕੋਰਟ ਦੀ ਫਟਕਾਰ ਤੋਂ ਬਾਅਦ ਹਾਈ ਕੋਰਟ ਨੇ ਫਟਕਾਰ ਲਾ ਰੱਖੀ ਆ ਵੀ ਤੁਸੀਂ ਹਰਿਆਣਾ ਵਾਲੇ ਨੂੰ ਜਦੋਂ ਕਿਸਾਨ ਜਥੇਬੰਦੀਆਂ ਤੋਂ ਕੋਈ ਖਤਰਾ ਹੀ ਨਹੀਂ, ਨਾ ਹੀ ਉਹਨਾਂ ਨੇ ਹਰਿਆਣੇ 'ਚ ਕੋਈ ਪ੍ਰੋਟੈਸਟ ਕਰਨਾ, ਉਹਨਾਂ ਨੇ ਬਾਰਡਰ ਕਿਉਂ ਬੰਦ ਕੀਤੇ? ਤਾਂ ਬੀਜੇਪੀ ਨੂੰ ਸਿੱਧੇ ਤੌਰ 'ਤੇ ਫਟਕਾਰ ਲਾਈ ਗਈ ਦੋਸਤੋ। ਤਾਂ ਦੋਸਤੋ, ਪੰਜਾਬ ਦੇ ਵਿੱਚ ਜੇਕਰ ਤੁਸੀਂ ਬੀਜੇਪੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ ਪਾ ਰਹੇ ਹੋ ਤਾਂ ਇਹਨਾਂ ਗੱਲਾਂ ਦਾ ਗੌਰ ਜ਼ਰੂਰ ਕਰ ਲਿਓ ਵੀ ਇਸ ਹਿਸਾਬ ਨਾਲ ਆਪਣੇ ਪੰਜਾਬ ਦੇ ਕਿਸਾਨਾਂ ਨੂੰ ਤੰਗ ਕੀਤਾ ਸੀਗਾ। ਤਾਂ ਇੱਕ ਵਾਰੀ ਆਹ ਜਿਹੜਾ ਦ੍ਰਿਸ਼ ਤੁਸੀਂ ਦੇਖ ਰਹੇ ਹੋ, ਇਹ ਦ੍ਰਿਸ਼ ਜ਼ਰੂਰ ਦੇਖਿਆ ਜੇ। ਦੇਖੋ ਜੀ, ਕਿੱਡੇ ਕਿੱਡੇ ਖੱਡੇ ਕੱਢੇ ਹੋਏ ਨੇ। ਦੱਸੋ ਵੀ ਇਹ ਕਿੱਡੀ ਕੁ ਜਾਇਜ਼ ਗੱਲ ਆ ਦੋਸਤੋ, ਵੀ ਅਸੀਂ ਕੀ ਗੱਲ ਵੀ ਅੱਤਵਾਦੀ ਆ ਵੀ ਅਸੀਂ ਇਹ ਦਿੱਲੀ ਜਾ ਕੇ ਧਰਨਾ ਨਹੀਂ ਲਾ ਸਕਦੇ? ਦੇਖ ਲਓ ਜੀ ਦੋਸਤੋ, ਕਿਵੇਂ ਮੁੱਢ ਰੱਖੇ ਹੋਏ ਆ, ਕੀ ਕੀ ਇਹਨਾਂ ਨੇ ਲੱਛਣ ਕੀਤੇ ਦੋਸਤੋ ਕਿਸਾਨ ਜਥੇਬੰਦੀਆਂ ਨੂੰ ਰੋਕਣ ਵਾਸਤੇ, ਪਰ ਕਿਸਾਨ ਨਹੀਂ ਹਾਰਦੇ। ਇਹ ਤਾਂ ਜੀ ਟੱਪ ਕੇ ਹੀ ਜਾਣਗੇ ਤੇ ਦਿੱਲੀ ਧਰਨਾ ਲਾ ਕੇ ਹੀ ਜਾਣਗੇ ਜੇਕਰ ਤੁਸੀਂ ਮੰਗਾਂ ਨਹੀਂ ਮੰਨੋਗੇ। ਤਾਂ ਦੋਸਤੋ, ਵੀਡੀਓ ਸ਼ੇਅਰ ਕਰ ਦਿਓ।